ਦਰਸ਼ਨ ਤੇ ਸੰਕਟ ਨਸੈਂ, ਪਗ ਪਰਸਨ ਸੁਖਦਾਏ, ਜਨ ਹਰਸ਼ਨ ਸਰਸਨ ਸਦਾ, ਸ੍ਰੀ ਹਰਿਕ੍ਰਿਸ਼ਨ ਸੁਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵੀ ਨੇ ਬੜਾ ਸੁੰਦਰ ਖਿਆਲ ਸਾਡੇ ਨਾਲ ਸਾਂਝਾ ਕੀਤਾ ਹੈ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਆਭਾ ਕਿਹੋ ਜਿਹੀ ਹੈ। ਜੇ ਕਿਤੇ ਉਹਨਾਂ ਦਾ ਦਰਸ਼ਨ, ਉਹਨਾਂ ਦਾ ਦੀਦਾਰ ਕਰ ਲਿਆ ਜਾਵੇ ਤੇ ਜੀਵਨ ਦੇ ਵਿੱਚੋਂ ਦੁੱਖਾਂ ਦਾ ਅਹਿਸਾਸ ਮੁੱਕ ਜਾਂਦਾ ਹੈ। ਜੇ ਕਿਤੇ ਉਹਨਾਂ ਦੇ ਚਰਨ ਪਰਸ ਲਏ ਜਾਵਣ ਤੇ ਜੀਵਨ ਹੈ ਜਿਹੜਾ, ਉਹ ਆਨੰਦਮਈ ਬਣ ਜਾਂਦਾ ਹੈ। ਕਾਰਨ ਕਿਉਂਕਿ ਗੁਰੂ ਸਾਹਿਬ ਆਪ ਖੇੜੇ ਨਾਲ ਭਰੇ ਹੋਏ ਹੈ ਤੇ ਜਿਹੜੀ ਚੀਜ਼ ਗੁਰੂ ਸਾਹਿਬ ਦੇ ਆਪਣੇ ਪਾਸ ਹੈ, ਉਹੀਓ ਉਹ ਆਪਣੇ ਸੇਵਕਾਂ ਨੂੰ ਵੀ ਪ੍ਰਦਾਨ ਕਰਦੇ ਹੈ। ਜੋ ਤੋਹਾ ਜੁਗਤ ਸਾਏ, ਸਹ ਕਾਇਆ ਫੇਰ ਪਲਟੀਐ। ਗੁਰਬਾਣੀ ਨੇ ਸਾਨੂੰ ਦ੍ਰਿੜ ਕਰਵਾਇਆ, ਜੋਤ ਤੇ ਜੁਗਤੀ ਕਦੇ ਨਹੀਂ ਬਦਲਦੀ, ਸਿਰਫ ਸਰੀਰ ਬਦਲਦੇ ਨੇ। ਜੋਤ ਤੇ ਜਿਹੜੀ ਜੁਗਤ ਹੈ ਨਾ, ਉਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਵਿੱਚ ਪ੍ਰਗਟ ਹੋਈ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਦੁਆਰਾ। ਦੁਨਿਆਵੀ ਪੱਖ ਤੋਂ ਦੇਖੀਏ, ਗੁਰੂ ਹਰਰਾਏ ਸਾਹਿਬ ਤੇ ਮਾਤਾ ਕਿਸ਼ਨ ਕੌਰ ਦੇ ਗ੍ਰਹਿ ਵਿਖੇ ਬਾਬਾ ਰਾਮ ਰਾਏ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ। ਦੋਹਾਂ ਭਰਾਵਾਂ ਦੀ ਇੱਕੋ ਥਾਂ, ਇੱਕੋ ਜਗ੍ਹਾ, ਇੱਕੋ ਜਿਹੇ ਮਾਹੌਲ ਵਿੱਚ ਪਰਵਰਿਸ਼ ਹੋਈ, ਪਰ ਇੱਕ ਥਿੜਕ ਗਿਆ ਭਰੋਸੇ ਤੋਂ ਤੇ ਇੱਕ ਦੇ ਭਰੋਸੇ ਨੇ ਉਹਨੂੰ ਗੁਰੂ ਜੋਤ ਦਾ ਅਧਿਕਾਰੀ ਬਣਾ ਦਿੱਤਾ। ਬਾਬਾ ਰਾਮ ਰਾਏ ਜੀ ਚਾਹੇ ਚੰਗੇ ਵਿਦਵਾਨ ਗੁਣੀ ਜਨ ਸਨ, ਈਵਨ ਜਦੋਂ ਔਰੰਗਜ਼ੇਬ ਨੇ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਬੁਲਾਇਆ ਸੀਗਾ ਤੇ ਦਾਰਾ ਸ਼ਿਕੋਹ ਦੀ ਮਦਦ ਦੇ ਮਸਲੇ ਦੇ ਉੱਤੇ, ਤੇ ਗੁਰੂ ਸਾਹਿਬ ਨੇ ਰਾਮ ਰਾਏ ਨੂੰ ਭੇਜਿਆ। ਰਾਮ ਰਾਏ ਨੇ ਜਾਣ ਲੱਗਿਆਂ ਆਖਿਆ ਵੀ ਪਿਤਾ ਜੀ, ਉੱਥੇ ਤੇ ਬੜੇ ਵੱਡੇ ਵੱਡੇ ਆਲਮ ਫਾਜ਼ਲ ਬੈਠੇ ਹੋਵਣਗੇ ਤੇ ਮੈਂ ਉਹਨਾਂ ਦੀਆਂ ਗੱਲਾਂ ਦਾ ਜਵਾਬ ਕਿਵੇਂ ਦਿਆਂਗਾ? ਤੇ ਗੁਰੂ ਸਾਹਿਬ ਨੇ ਸਮਝਾਇਆ ਸੀ, ਗੁਰੂ ਦੇ ਉੱਤੇ ਭਰੋਸਾ ਰੱਖਣਾ, ਫਤਿਹ ਨਸੀਬ ਹੋਏਗੀ। ਬਾਬਾ ਰਾਮ ਰਾਏ ਦੇ ਫਤਿਹ ਨੇ ਕਦਮ ਚੁੰਮੇ, ਪਰ ਇੱਕ ਜਗ੍ਹਾ ਦੇ ਉੱਤੇ ਆਣ ਕੇ ਜਦੋਂ ਔਰੰਗਜ਼ੇਬ ਨੇ ਉਹਦੇ ਪਾਸੋਂ ਜਾਣਨਾ ਚਾਹਿਆ ਵੀ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ ਦੇ ਵਿੱਚ ਮੁਸਲਮਾਨ ਸ਼ਬਦ ਦੀ ਵਰਤੋਂ ਕਿਉਂ ਕੀਤੀ, ਵੀ ਇਹ ਦਰੁਸਤ ਨਹੀਂ ਜਾਪਦਾ ਸਾਨੂੰ। ਤੇ ਉੱਥੇ ਬਾਬਾ ਰਾਮ ਰਾਏ ਜੀ ਥਿੜਕ ਗਏ ਤੇ ਉਹਨਾਂ ਨੇ ਆਖਿਆ ਵੀ ਇਹ ਕਾਤਬ ਦੀ ਗਲਤੀ ਹੈ, ਇੱਥੇ ਮੁਸਲਮਾਨ ਨਹੀਂ, ਬੇਈਮਾਨ ਸ਼ਬਦ ਹੈ ਅਸਲ ਦੇ ਵਿੱਚ। ਇਸ ਗੱਲ ਦਾ ਪਤਾ ਜਦੋਂ ਗੁਰੂ ਹਰਰਾਏ ਸਾਹਿਬ ਨੂੰ ਲੱਗਾ ਤੇ ਉਹਨਾਂ ਨੇ ਬਾਬਾ ਰਾਮ ਰਾਏ ਜੀ ਨੂੰ ਆਖਿਆ ਵੀ ਹੁਣ ਤੁਹਾਡਾ ਜਿੱਧਰ ਮੂੰਹ ਉੱਧਰ ਚਲੇ ਜਾਓ, ਸਾਡੇ ਮੱਥੇ ਤੁਸੀਂ ਨਾ ਲੱਗਣਾ ਆਉਣਾ, ਕਿਉਂਕਿ ਤੁਸੀਂ ਇੱਕ ਵੱਡੀ ਗਲਤੀ ਕੀਤੀ ਹੈਗੀ ਹੈ ਜੀ। ਗੁਰੂ ਜੋ ਵੀ ਕਰਦਾ ਹੈ, ਉਹਦੇ ਵਿੱਚੋਂ ਸਿੱਖਾਂ ਨੇ ਸਿੱਖਿਆ ਜ਼ਰੂਰ ਲੈਣੀ ਹੁੰਦੀ ਹੈ। ਇਹ ਤੁਸੀਂ ਸੋਚਣਾ ਹੈ, ਇਸ ਸਾਖੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ। ਦੂਸਰੀ ਗੱਲ, ਕੀਰਤਪੁਰ ਸਾਹਿਬ ਦੀ ਧਰਤੀ ਉੱਤੇ ਦੁਨਿਆਵੀ ਪੱਖ ਤੋਂ ਦੇਖੀਏ 5 ਕੁ ਸਾਲ ਦੀ ਉਮਰ ਸੀ ਜਿਸ ਵਕਤ ਗੁਰਿਆਈ ਹੈ ਜਿਹੜੀ ਉਹ ਬਾਲਾ ਪ੍ਰੀਤਮ ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਪ੍ਰਾਪਤ ਹੋਈ। ਤਿਨਾਂ ਦਾ ਰੋਜ਼ ਕਰਮ ਮੁੱਢ ਤੋਂ ਜੋ ਗੁਰੂ ਘਰ ਦਾ ਵਿਧਾਨ ਸੀ ਉਸੇ ਅਨੁਸਾਰ ਹੀ ਸੀ। ਅੰਮ੍ਰਿਤ ਵੇਲੇ ਉੱਠਣਾ, ਨਿਤਨੇਮ ਨੂੰ ਦ੍ਰਿੜ ਕਰਨਾ, ਸਵੇਰ ਦੀ ਸਭਾ ਦੇ ਵਿੱਚ ਆ ਕੇ ਜੁੜਨਾ, ਆਸਾ ਕੀ ਵਾਰ ਦਾ ਕੀਰਤਨ ਸੁਣਨਾ, ਸ਼ਬਦ ਵਿਚਾਰ ਕਰਨੀ, ਉਸ ਤੋਂ ਬਾਅਦ ਆਪ ਪ੍ਰਸ਼ਾਦਾ ਪਾਣੀ ਛਕਣਾ, ਨਾਲ ਲੰਗਰ ਦੇ ਵਿੱਚ ਵੀ ਸੇਵਾ ਕਰਨੀ। ਫੇਰ ਜਿਹੜਾ ਸੰਗਤਾਂ ਦੇ ਵਾਸਤੇ, ਲੋਕਾਂ ਦੇ ਵਾਸਤੇ ਆਸ਼ਰਮ ਬਣਾਇਆ ਹੋਇਆ ਸੀ ਸ਼ਫਾਖਾਨਾ, ਉੱਥੇ ਵੀ ਜਾਂਦੇ ਸਨ, ਸ਼ਿਕਾਰ ਲਈ ਵੀ ਜਾਂਦੇ ਸਨ। 2200 ਘੋੜਸਵਾਰ ਨਾਲ ਤਿਆਰ ਬਰ ਤਿਆਰ ਰਹਿੰਦੇ ਸਨ, ਜਵਾਨਾਂ ਦੇ ਜੰਗੀ ਹੁਨਰ ਵੀ ਵੇਖਦੇ ਸਨ। ਫੇਰ ਉਸੇ ਤਰ੍ਹਾਂ ਸ਼ਾਮ ਦੀ ਕਿਰਿਆ ਹੁੰਦੀ ਸੀ ਸਾਰੀ, ਸੋਦਰ, ਆਰਤੀ, ਸਭ ਕੁਝ ਉਸੇ ਤਰ੍ਹਾਂ ਹੁੰਦਾ ਸੀਗਾ ਜੀ। ਸੋਹਿਲਾ ਸਾਹਿਬ ਦਾ ਪਾਠ ਜਿਹੜਾ, ਸੰਗਤਾਂ ਦੂਰੋਂ ਦੂਰੋਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਉਂਦੀਆਂ, ਮਨ ਵਿੱਚ ਪੂਰਾ ਭਰੋਸਾ ਤੇ ਸਿਦਕ ਰੱਖ ਕੇ। ਰਾਮ ਰਾਏ ਨੂੰ ਇਹ ਗੱਲ ਪ੍ਰਵਾਨ ਨਹੀਂ ਸੀਗੀ, ਸੋ ਉਹਨੇ ਇੱਕ ਤੇ ਸਰਕਾਰੀ ਦਰਬਾਰੇ ਸ਼ਿਕਾਇਤਾਂ ਕੀਤੀਆਂ, ਆਪਾਂ ਨੂੰ ਪਤਾ ਇਹਦੇ ਬਾਰੇ। ਦੂਸਰਾ ਉਹਨੇ ਆਪਣੇ ਨਾਲ ਮਸੰਦਾਂ ਨੂੰ ਗੰਢਣ ਦੀ ਕੋਸ਼ਿਸ਼ ਕੀਤੀ ਤਾਂ ਕਿ ਗੁਰੂ ਘਰ ਵੱਲ ਆ ਰਹੀ ਜਿਹੜੀ ਕਾਰ ਹੈਗੀ ਹੈ, ਭੇਟਾ ਸੇਵਾ ਹੈ, ਉਹ ਆਪਣੇ ਕੋਲ ਆਪਣੇ ਖਜ਼ਾਨੇ ਦੇ ਵਿੱਚ ਜਮ੍ਹਾਂ ਕਰ ਸਕੇ ਤੇ ਜਦੋਂ ਗੁਰੂ ਘਰ ਦੇ ਅੰਦਰ ਪੈਸੇ ਟਕੇ ਦੀ ਕਮੀ ਪੈ ਜਾਏਗੀ, ਲੰਗਰ ਵਗੈਰਾ ਮਸਤਾਨੇ ਹੋ ਜਾਣਗੇ ਤੇ ਪ੍ਰਬੰਧ ਵਿੱਚ ਕਈ ਤਰ੍ਹਾਂ ਦੀਆਂ ਕਮੀਆਂ ਜਿਹੜੀਆਂ ਉਹ ਆ ਜਾਣਗੀਆਂ।
ਕਮਲਾ ਸੀ, ਇਹੋ ਜਿਹੀਆਂ ਗੱਲਾਂ ਸੋਚਦਾ ਸੀਗਾ ਜੇ, ਪਰ ਸੱਚੀ ਗੱਲ ਇਹ ਹੈ ਕਿ ਸਿਦਕਵਾਨ ਸਿੱਖਾਂ ਨੂੰ ਆਪਣੇ ਗੁਰੂ ਦੀ ਪਹਿਚਾਣ ਹੈ। ਇਹਨੇ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਗੁਰੂ ਪ੍ਰਚਾਰਨ ਦੀ ਮਸੰਦਾਂ ਦੇ ਜ਼ਰੀਏ। ਕੁਝ ਕਰਪਟ ਮਸੰਦ ਸਨ, ਉਸ ਵਕਤ ਵੀ ਮੌਜੂਦ ਸਨ, ਪਰ ਗੁਰੂ ਕੇ ਸਿੱਖਾਂ ਨੇ ਦੂਰ ਦੂਰ ਤੱਕ, ਕਾਬਲ ਕੰਧਾਰ ਤੱਕ ਜਾ ਕੇ ਸਿੱਖੀ ਦਾ ਪਰਚਮ ਫੈਲਾਇਆ ਤੇ ਲੋਕਾਂ ਨੂੰ ਦੱਸਿਆ ਸੱਚਾ ਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਨੇ। ਦੂਰੋਂ ਨੇੜਿਓਂ ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ। ਗੁਰੂ ਮਹਾਰਾਜ ਦਾ ਇੱਕ ਹੁਕਮ ਸਾਨੂੰ ਪ੍ਰਾਪਤ ਹੁੰਦਾ ਹੈ। ਇਹ ਹੁਕਮ ਇੱਕ ਬੀੜ ਦੇ ਉੱਪਰ ਲੱਗਾ ਹੋਇਆ ਸੀਗਾ। ਇਹਨੂੰ ਕੋਟ ਕੀਤਾ ਹੈ ਹਰ ਉਸ ਇਨਸਾਨ ਨੇ ਜਿਹਨੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਉੱਤੇ ਕਿਤਾਬ ਲਿਖੀ ਹੈ ਜੇ। ਉਹ ਪਾਕਪੱਤਨ ਦੀ ਸੰਗਤ ਦੇ ਨਾਮ ਸੀਗਾ। ਉੱਥੇ ਭਾਈ ਬਾਠਾ ਭੇਜਿਆ ਗਿਆ ਸੀਗਾ। ਇਹ ਗੁਰੂ ਘਰ ਦਾ ਬੜਾ ਵੱਡਾ ਸੇਵਾਦਾਰ ਹੋਇਆ ਤੇ ਉੱਥੇ ਗੁਰੂ ਨੇ ਮਸੰਦਾਂ ਨੂੰ ਪਾਸੇ ਰੱਖ ਕੇ ਸੰਗਤ ਨੂੰ ਆਖਿਆ ਸੀ ਵੀ ਇਹਦੇ ਹੱਥ ਸੇਵਾ ਪਹੁੰਚਦੀ ਕਰਨੀ। ਸੰਗਤ ਨੂੰ ਉਪਦੇਸ਼ ਸੀਗਾ ਵੀ ਰੋਜ਼ ਗੁਰੂ ਘਰ ਜਾਓ, ਉੱਥੇ ਬੈਠ ਕੇ ਹਰ ਦਾ ਸ਼ਰਵਣ ਕਰੋ, ਆਪਣੇ ਜੀਵਨ ਦੇ ਵਿੱਚ ਗੁਰਬਾਣੀ ਨੂੰ ਲੈ ਕੇ ਆਓ, ਨਿਤਨੇਮ ਦੇ ਪੱਕੇ ਹੋਵੋ, ਤੁਹਾਡੇ ਰੁਜ਼ਗਾਰ ਦੀ ਪੈਜ ਸਤਿਗੁਰੂ ਆਪ ਰੱਖੇਗਾ ਜੀ। ਸੋ ਇਹ ਸਾਨੂੰ ਮਿਲਦਾ ਹੈਗਾ ਹੈ ਜੀ। ਇਹਦੇ ਨਾਲ ਕੁਝ ਛੋਟੀਆਂ-ਛੋਟੀਆਂ ਹੋਰ ਗੱਲਾਂ ਨੇ ਜਿਹੜੀਆਂ ਮੈਂ ਸਾਂਝੀਆਂ ਕਰਨਾ ਚਾਹਾਂਗਾ। ਇਸ ਸਮੇਂ ਦੇ ਵਿੱਚ ਕਈ ਫਕੀਰ ਤੇ ਜਿਹੜੇ ਨਾਥ ਸਨ ਉਹ ਵੀ ਗੁਰੂ ਸਾਹਿਬ ਦੇ ਕੋਲ ਆਏ, ਇਹਨਾਂ ਦੇ ਨਾਲ ਆ ਕੇ ਵਿਚਾਰ ਗੋਸ਼ਟੀਆਂ ਕੀਤੀਆਂ, ਇਹਨਾਂ ਦੀ ਚਰਨ ਧੂੜ ਬਣੇ ਜੇ। ਕਈਆਂ ਦਾ ਨਾਮ ਮਿਲਦਾ ਹੈ, ਰੇਬਾ ਨਾਥ ਮਿਲਦਾ ਹੈ। ਫਕੀਰਾਂ ਦੇ ਵਿੱਚ ਨੂਰਦੀਨ, ਮਾਲਾ ਸ਼ੇਖ, ਮੁਹੰਮਦ ਬਖਸ਼ ਵਰਗੇ ਕਈ ਫਕੀਰਾਂ ਦਾ ਜ਼ਿਕਰ ਹੈ ਸਾਨੂੰ ਪ੍ਰਾਪਤ ਹੁੰਦਾ ਹੈ। ਇਹਦੇ ਨਾਲ ਹੀ ਇੱਕ ਵਾਰੀ ਰੋਪੜ ਦੀ ਸੰਗਤ ਆਈ ਤੇ ਉਹਨਾਂ ਸਿੱਖਾਂ ਨੇ ਆ ਕੇ ਗੁਰੂ ਸਾਹਿਬ ਨੂੰ ਸਵਾਲ ਕੀਤਾ ਕਿ ਮਹਾਰਾਜ, ਜੀਵਨ ਨੂੰ ਸਫਲਾ ਕਿਵੇਂ ਕੀਤਾ ਜਾ ਸਕਦਾ ਹੈ, ਸਹੀ ਜ਼ਿੰਦਗੀ ਜਿਉਣਾ ਕਿਹਨੂੰ ਆਖਿਆ ਜਾ ਸਕਦਾ ਹੈ? ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਦੱਸਿਆ ਵੀ ਜ਼ਿੰਦਗੀ ਦੇ ਵਾਸਤੇ ਕਿਰਤ ਤੇ ਜ਼ਰੂਰੀ ਹੈ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਉੱਟਣ ਵਾਸਤੇ, ਪਰ ਜੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ ਤੇ ਆਪਣੀ ਕਿਰਤ ਨੂੰ ਸੁੱਚਾ ਕਰਨਾ ਪਏਗਾ। ਨਾਮ ਸਭ ਤੋਂ ਜ਼ਰੂਰੀ ਹੈ ਜੀਵਨ ਦੇ ਵਿੱਚ, ਤੇ ਇਹ ਨਾਮ ਇਕੱਲਾ ਮੁਖ ਤੋਂ ਨਹੀਂ, ਵਿਹਾਰਕ ਪੱਖ ਤੋਂ ਜੀਵਨ ਦੇ ਅੰਦਰ ਪ੍ਰਗਟ ਹੋਣਾ ਚਾਹੀਦਾ, ਫੇਰ ਹੀ ਇਹ ਜੀਵਨ ਹੈ ਜਿਹੜਾ ਉਹ ਸਫਲਾ ਸਮਝਿਆ ਜਾ ਸਕਦਾ ਹੈਗਾ। ਇਸੇ ਤਰ੍ਹਾਂ ਸਾਨੂੰ ਇੱਕ ਸਾਖੀ ਹੋਰ ਮਿਲਦੀ ਹੈਗੀ ਹੈ। ਇਹ ਗੱਲ ਸਾਨੂੰ ਹਮੇਸ਼ਾ ਚੇਤੇ ਰੱਖਣੀ ਚਾਹੀਦੀ ਹੈ ਵੀ ਇਹਨਾਂ ਸਾਖੀਆਂ ਚੋਂ ਅਸੀਂ ਕੀ ਸਿੱਖ ਰਹੇ ਹਾਂ।
ਇੱਕ ਜਸਵੰਤ ਰਾਏ ਨਾਂ ਦਾ ਬੰਦਾ ਸੀਗਾ, ਜਦੋਂ ਕਾਬਲ ਕੰਧਾਰ ਦੀ ਸੰਗਤ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਸ਼ਨਾਂ ਲਈ ਆ ਰਹੀ ਸੀ, ਉਹਦੇ ਮਨ ਦੇ ਵਿੱਚ ਪਾਪ ਉੱਠਿਆ, ਚੋਰੀ ਕਰਦਾ ਸੀਗਾ ਜੀ, ਵੀ ਉੱਥੇ ਤੇ ਲਹਿਰਾਂ ਬਹਿਰਾਂ ਹੋਵਣਗੀਆਂ, ਰੌਣਕ ਮੇਲੇ ਵੱਡੇ ਹੋਵਣਗੇ, ਜੇਬਾਂ ਕੱਟਣ ਦਾ ਮੌਕਾ ਲੱਗ ਜਾਏਗਾ, ਰਸਤੇ ਦੇ ਵਿੱਚ ਵੀ ਮਿਲ ਜਾਏਗਾ, ਸੋ ਨਜ਼ਾਰੇ ਨਾਲ ਚੰਗੀ ਰਕਮ ਹੈ ਜਿਹੜੀ ਉਹ ਮੇਰੇ ਹੱਥ ਲੱਗ ਜਾਏਗੀ। ਤੇ ਜਿਸ ਵਕਤ ਜਸਵੰਤ ਰਾਓ ਗੁਰੂ ਸਾਹਿਬ ਨੂੰ ਨਮਸਕਾਰ ਕਰਨ ਲਈ ਆਇਆ, ਹੁਣ ਉਹਨੇ ਤੇ ਇਹੀਓ ਸਮਝਿਆ ਵੀ ਸਾਹਮਣੇ ਆਮ ਕੋਈ ਸ਼ਖਸੀਅਤ ਬੈਠੀ ਹੈ, ਪਰ ਗੁਰੂ ਸਾਹਿਬ ਨੇ ਉਹਨੂੰ ਦੱਸਿਆ ਵੀ ਚੋਰ ਕੀ ਹਾਮਾ ਭਰੇ ਨਾ ਕੋਈ। ਉਹਨੇ ਗੁਰੂ ਸਾਹਿਬ ਦੇ ਚਰਨ ਪਕੜ ਲਏ ਕਿਉਂਕਿ ਉਹਦਾ ਪਾਜ ਉਘੜ ਚੁੱਕਾ ਸੀਗਾ। ਸਤਿਗੁਰੂ ਨੇ ਫਿਰ ਉਹਨੂੰ ਸਮਝਾਇਆ ਕਿ ਦੇਖ ਪੁੱਤਰ, ਇਹ ਕੰਮ ਚੰਗਾ ਨਹੀਂ ਗਾ ਜੀ। ਉਹਨੇ ਚੋਰੀ ਛੱਡੀ ਹੀ ਨਹੀਂ, ਉਹਨੇ ਗੁਰੂ ਸਾਹਿਬ ਦਾ ਹੁਕਮ ਦ੍ਰਿੜ ਕਰਕੇ ਆਪਣੇ ਜੀਵਨ ਦੇ ਅੰਦਰ ਸਿੱਖੀ ਵੀ ਕਮਾਈ ਤੇ ਕਾਬਲ ਕੰਧਾਰ ਵਾਲੇ ਪਾਸਿਓਂ ਸਿੱਖੀ ਦਾ ਪ੍ਰਚਾਰ ਵੀ ਕਰਦਾ ਰਿਹਾ ਹੈ ਜੀ। ਇਹ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਵੀ ਸੋਚਣਾ ਚਾਹੀਦਾ ਹੈ। ਚੋਰੀ ਕੱਖ ਦੀ ਵੀ, ਚੋਰੀ ਲੱਖ ਦੀ ਵੀ, ਉਹ ਕਿਸੇ ਢੰਗ ਨਾਲ ਕੀਤੀ ਜਾ ਰਹੀ ਹੋਵੇ, ਕਿ ਗੁਰੂ ਸਾਹਿਬ ਸਹਿਮਤ ਹੋਵਣਗੇ? ਫਿਰ ਸਾਨੂੰ ਇੱਕ ਸਾਖੀ ਮਿਲਦੀ ਹੈ, ਗੇਂਦਾ ਮਲ ਨਾਂ ਦੇ ਵਿਅਕਤੀ ਦੇ ਨਾਲ ਸੰਬੰਧਿਤ ਹੈ, ਜਿਹਨੂੰ ਜੂਆ ਖੇਡਣ ਦੀ ਆਦਤ ਸੀਗੀ, ਸ਼ਰਾਬ ਪੀਣ ਦੀ ਵਾਦੀ ਸੀਗੀ। ਉਹ ਵੀ ਗੁਰੂ ਮਹਾਰਾਜ ਦੇ ਪਾਸ ਆਇਆ ਸੀਗਾ ਗੁਰਸਿੱਖੀ ਲੈਣ ਦੇ ਵਾਸਤੇ, ਤੇ ਗੁਰੂ ਸਾਹਿਬ ਨੇ ਉਹਨੂੰ ਵੀ ਸਮਝਾਇਆ ਕਿ ਭਾਈ, ਇਹ ਜੂਏ ਦੀ ਆਦਤ ਤੈਨੂੰ ਛੱਡਣੀ ਪਏਗੀ ਜੇ, ਜਿਹੜੀ ਸ਼ਰਾਬ ਤੂੰ ਪੀਂਦਾ ਹੈ ਨਾ, ਇਹਦਾ ਤੈਨੂੰ ਤਿਆਗ ਕਰਨਾ ਪਏਗਾ, ਫੇਰ ਹੀ ਤੂੰ ਗੁਰੂ ਕਾ ਸਿੱਖ ਬਣ ਸਕਦਾ ਹੈ। ਇਸੇ ਤਰ੍ਹਾਂ ਇੱਕ ਸੱਜਣ ਤੰਬਾਕੂ ਦਾ ਨਸ਼ਾ ਕਰਦਾ ਸੀਗਾ ਜੇ, ਜੰਜੀਆ ਕਰਕੇ ਉਹਦਾ ਨਾਮ ਆਉਂਦਾ। ਉਹ ਵੀ ਗੁਰੂ ਮਹਾਰਾਜ ਪਾਸ ਆਇਆ ਸੀ, ਕਹਿੰਦਾ ਸੱਚੇ ਪਾਤਸ਼ਾਹ ਵੀ ਮਾਨਸਿਕ ਰੋਗਾਂ ਦੇ ਵਿੱਚ ਫਸਿਆ ਹੋਇਆ, ਮਨ ਦੀ ਸ਼ਾਂਤੀ ਚਾਹੁੰਦਾ ਹੈਗਾ ਮੈਂ, ਬਾਣੀ ਵੀ ਪੜ੍ਹਦਾ, ਸਭ ਕੁਝ ਕਰਦਾ ਹੈਗਾ, ਪਰ ਨਾ ਸੁਰਤ ਇਕਾਗਰ ਹੁੰਦੀ ਹੈ, ਨਾ ਮਨ ਨੂੰ ਟਿਕਾ ਮਿਲਦਾ। ਤੇ ਗੁਰੂ ਸਾਹਿਬ ਨੇ ਉਹਨੂੰ ਸਮਝਾਇਆ ਸੀਗਾ ਕਿ ਭਾਈ, ਪਹਿਲਾਂ ਆ ਜਿਹੜਾ ਨਸ਼ਾ ਕਰਦਾ ਹੈ ਨਾ, ਇਹਨੂੰ ਛੱਡ, ਓਨਾ ਚਿਰ ਬਾਣੀ ਦਾ ਰਸ ਤੈਨੂੰ ਪ੍ਰਾਪਤ ਨਹੀਂ ਹੋਏਗਾ ਜੀ। ਸੋ ਸਾਡੇ ਕੋਲੇ ਤੇ ਇਹੋ ਜਿਹੇ ਤਾਰੀਖੀ ਹਵਾਲੇ ਪਏ ਹੋਏ ਨੇ, ਜਦੋਂ ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਨਸ਼ਿਆਂ ਤੋਂ ਰੋਕਦੇ ਰਹੇ ਨੇ। ਅੱਜ ਆਪਣੇ ਆਪ ਨੂੰ ਸਿੱਖ ਕਹਿਣ ਵਾਲੇ ਲੋਕਾਂ ਨੂੰ ਇੰਨਾ ਕੁ ਤੇ ਜ਼ਰੂਰ ਸੋਚਣਾ ਚਾਹੀਦਾ, ਸਾਡੇ ਘਰਾਂ 'ਚ ਪਈਆਂ ਬੋਤਲਾਂ, ਸਾਡੇ ਹੱਥਾਂ ਦੇ ਵਿੱਚ ਫੜੇ ਹੋਏ ਪਿਆਲੇ, ਕਿ ਗੁਰੂ ਪ੍ਰਵਾਨ ਕਰੇਗਾ? ਸਵੇਰੇ ਉੱਠ ਕੇ ਚਾਹੇ ਅਸੀਂ ਬਾਣੀ ਕਿਉਂ ਨਾ ਪੜ੍ਹ ਲਈਏ, ਗੁਰੂ ਪ੍ਰਵਾਨ ਕਰੇਗਾ?
ਕਿਉਂਕਿ ਜਿਸ ਗੁਰੂ ਨੂੰ ਚੇਤੇ ਕਰ ਰਹੇ ਹਾਂ ਨਾ, ਥੋੜ੍ਹਾ ਆਪਣੇ ਜੀਵਨ ਨੂੰ ਉਹਦੇ ਸਨਮੁਖ ਖੜ੍ਹਾ ਕੇ ਸਾਨੂੰ ਵਿਚਾਰਨਾ ਚਾਹੀਦਾ ਹੈਗਾ। ਫਿਰ ਇੱਕ ਸਤਿਗੁਰੂ ਮਹਾਰਾਜ ਦੇ ਪਾਸ ਬਸੰਤਰ ਨਾਮ ਦਾ ਕਾਸ਼ੀ ਵਾਲੇ ਪਾਸੇ ਤੋਂ ਕੋਈ ਬ੍ਰਾਹਮਣ ਆਇਆ ਸੀ, ਜਿਹਦੇ ਸਰੀਰ ਨੂੰ ਕੋਹੜ ਹੋਇਆ ਸੀ। ਉਹਨੇ ਆ ਕੇ ਬੇਨਤੀ ਕੀਤੀ, ਕਿਉਂਕਿ ਬਹੁਤ ਵੱਡਾ ਸ਼ਫਾਖਾਨਾ ਸੀਗਾ, ਤੇ ਉਹਦੇ ਵਿਹਾਰ ਨੂੰ ਦੇਖ ਕੇ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਪੰਡਤ ਜੀ, ਇਹ ਤਨ ਦਾ ਕੋਹੜ ਤੇ ਠੀਕ ਹੋ ਜਾਏਗਾ, ਇਹ ਤੇ ਕੋਈ ਵੱਡੀ ਗੱਲ ਨਹੀਂ, ਪਰ ਜਿਹੜਾ ਮਨ ਦਾ ਕੋਹੜ ਚਮੇੜੀ ਫਿਰਦੇ ਹੋ, ਇਹਨੂੰ ਠੀਕ ਨਹੀਂ ਜੇ ਕਰਨਾ ਗਾ। ਉਹ ਮਨ ਦੇ ਕੋਹੜ ਤੋਂ ਭਾਵ ਗੁਰੂ ਸਾਹਿਬ ਦਾ ਸੀ ਵੀ ਜਿਹੜਾ ਉਹ ਜਾਤ ਪਾਤ ਦੇ ਵਿੱਚ, ਵਰਨ ਆਸ਼ਰਮ ਦੇ ਵਿੱਚ, ਊਚ ਨੀਚ ਅੰਦਰ, ਸੁੱਚ ਭਿੱਟ ਅੰਦਰ ਵਿਸ਼ਵਾਸ ਕਰਦਾ ਸੀਗਾ ਤੇ ਉਹਦੇ ਵਰਤਾਓ ਵਿੱਚੋਂ ਇਹ ਗੱਲਾਂ ਪ੍ਰਗਟ ਹੋ ਰਹੀਆਂ ਸਨ। ਸੋ ਗੁਰੂ ਮਹਾਰਾਜ ਨੇ ਸਿੱਖਾਂ ਨੂੰ ਇਹਦੇ ਵਿੱਚੋਂ ਵੀ ਬਾਹਰ ਕੱਢਿਆ ਹੈ ਜੀ। ਉਹ ਪੰਡਤ ਦੇ ਤਨ ਦਾ ਹੀ ਕੋਹੜ ਦੂਰ ਨਹੀਂ ਕੀਤਾ ਮਹਾਰਾਜ ਨੇ, ਉਹਦੇ ਮਨ ਦਾ ਕੋਹੜ ਵੀ ਦੂਰ ਕੀਤਾ ਸੀਗਾ ਜੀ। ਇਸੇ ਤਰ੍ਹਾਂ ਸਾਨੂੰ ਇੱਕ ਹੋਰ ਘਟਨਾ ਦਾ ਜ਼ਿਕਰ ਮਿਲਦਾ ਹੈਗਾ। ਇੱਕ ਸੱਜਣ ਸੀ ਰੋਪੜ ਦੇ ਇਲਾਕੇ ਦਾ, ਸ਼ਾਹੂਕਾਰ ਸੀ ਰਾਜਾ ਰਾਮ। ਉਹ ਕੁੜੀਆਂ ਮਾਰ ਦਿੰਦਾ ਸੀ ਉਹਦੇ ਘਰੇ ਜਦੋਂ ਵੀ ਕੋਈ ਜਨਮ ਲੈਂਦੀ ਸੀਗੀ ਨਾ। ਆਪਾਂ ਨੂੰ ਪਤਾ ਹੈ ਭੈੜੀ ਰੀਤ ਪੁਰਾਣੇ ਸਮੇਂ ਦੇ ਅੰਦਰ ਬਹੁਤ ਰਹੀ ਹੈ ਜੀ ਕੁੜੀ ਮਾਰਨ ਦੀ। ਸੋ ਜਦੋਂ ਉਹ ਵੀ ਇੱਕ ਵਾਰੀ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਦੇ ਵਾਸਤੇ ਆਇਆ ਤੇ ਮਹਾਰਾਜ ਨੇ ਚੋਬਦਾਰ ਨੂੰ ਕਹਿ ਦਿੱਤਾ ਵੀ ਇਹਨੂੰ ਸੰਗਤ ਦੇ ਵਿੱਚ ਬੈਠਣ ਦੀ ਆਗਿਆ ਨਾ ਦਿੱਤੀ ਜਾਵੇ। ਜਦੋਂ ਉਹਨੇ ਪੁੱਛਿਆ ਕਾਰਨ ਕੀ ਹੈ, ਤੇ ਗੁਰੂ ਮਹਾਰਾਜ ਨੇ ਭਰੀ ਸੰਗਤ ਦੇ ਵਿੱਚ ਆਖਿਆ ਵੀ ਕੁੜੀ ਮਾਰ ਲਈ ਸਾਡੇ ਕੋਲ ਇੱਥੇ ਕੋਈ ਥਾਂ ਨਹੀਂ ਗੀ। ਫਿਰ ਉਹਨੇ ਗੁਰੂ ਮਹਾਰਾਜ ਦੇ ਪਾਸੋਂ ਆਪਣੀ ਭੁੱਲ ਵੀ ਬਖਸ਼ਾਈ ਕੀਤੀ ਹੈ। ਤੇ ਗੁਰੂ ਮਹਾਰਾਜ ਨੇ ਸਿੱਖਾਂ ਨੂੰ ਵੀ ਹੁਕਮ ਕੀਤਾ ਸੀਗਾ ਕਿ ਕਿਸੇ ਵੀ ਕੁੜੀ ਮਾਰ ਦੇ ਨਾਲ, ਨੜੀ ਮਾਰ ਦੇ ਨਾਲ ਸਿੱਖਾਂ ਨੇ ਆਪਣਾ ਸੰਬੰਧ ਨਹੀਂ ਰੱਖਣਾ ਗਾ। ਇੱਕ ਘਟਨਾ ਹੋਰ ਹੈ ਜੀ, ਇਹ ਵੀ ਬੜੀ ਮਹੱਤਵਪੂਰਨ ਘਟਨਾ ਹੈ। ਸਿੱਖੀ ਦੇ ਅੰਦਰ ਕੇਸਾਂ ਦਾ ਬੜਾ ਮਹੱਤਵ ਹੈਗਾ। ਇਹ ਗੱਲ ਵੱਖਰੀ ਹੈ ਵੀ ਅੱਜ ਫੈਸ਼ਨ ਪ੍ਰਸਤੀ ਦੇ ਅੰਦਰ ਰੁੜ੍ਹ ਕੇ ਸਿੱਖ ਪਰਿਵਾਰਾਂ ਦੇ ਅੰਦਰ ਕੇਸਾਂ ਦੀ ਬੇਅਦਬੀ ਹੈ ਜਿਹੜੀ, ਉਹ ਵੀ ਵੱਡੇ ਪੱਧਰ ਦੇ ਉੱਤੇ ਹੋ ਰਹੀ ਹੈ ਵੈਸੇ ਨਾ। ਇਹ ਸ਼ਾਇਦ ਸ਼ਬਦ ਪਤਾ ਨਹੀਂ ਠੀਕ ਹਨ ਜਾਂ ਨਹੀਂ ਗੇ ਹਨਾ, ਇਹ ਤੇ ਤੁਸੀਂ ਆਪ ਨਿਰਣਾ ਕਰ ਸਕਦੇ ਹੋ ਚੰਗੇ ਤਰੀਕੇ ਦੇ ਨਾਲ। ਹਾਂ, ਸਿੱਖ ਨੂੰ ਮੈਂ ਜਾਂ ਤੁਸੀਂ ਡਿਫਾਈਨ ਨਹੀਂ ਕਰ ਸਕਦੇ ਕਿ ਸਿੱਖ ਕੌਣ ਹੁੰਦਾ, ਇਹ ਗੁਰੂ ਹੀ ਦੱਸਦਾ ਹੈ। ਤੇ ਗੁਰੂ ਦਾ ਬੜਾ ਹੀ ਪਿਆਰਾ ਫੈਸਲਾ ਹੈ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਜਿਹੜਾ ਗੁਰੂ ਦੇ ਹੁਕਮ ਵਿੱਚ ਹੈ ਨਾ, ਬਸ ਗੁਰੂ ਨੇ ਉਸੇ ਨੂੰ ਸਿੱਖ ਮੰਨਿਆ ਹੈਗਾ। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਭਾਈ ਮਰਦਾਨੇ ਨੂੰ ਨਾਲ ਲੈ ਕੇ ਤੁਰਨਾ ਸੀ ਤੇ ਸਾਨੂੰ ਤਾਰੀਖ 'ਚ ਜ਼ਿਕਰ ਮਿਲਦਾ, ਉਹਨਾਂ ਨੇ ਤਿੰਨ ਬਚਨ ਲਏ ਸੀ। ਉਹਨਾਂ 'ਚ ਇੱਕ ਬਚਨ ਇਹ ਵੀ ਸੀ ਕਿ ਸਿਰ ਦੇ ਕੇਸਾਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਕੋਈ ਵੀ ਰੋਮ ਆ ਜਿਹੜਾ, ਉਹਦੀ ਬੇਅਦਬੀ ਨਹੀਂ ਕਰਨੀ ਗੀ। ਫਿਰ ਇਹੋ ਜਿਹਾ ਜ਼ਿਕਰ ਹੀ ਸਾਨੂੰ ਮਿਲਦਾ ਹੈਗਾ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਵਕਤ ਵੀ, ਜਿਸ ਵਕਤ ਜਿਹਨੂੰ ਹਕੀਕਤ ਰਾਏ ਵੀ ਕਹਿ ਦਿੱਤਾ ਜਾਂਦਾ ਹੈ, ਹਕੀਕਤ ਸਿੰਘ ਵੀ ਕਿਹਾ ਜਾਂਦਾ ਹੈ, ਉਹਦਾ ਦਾਦਾ ਮਹਾਰਾਜ ਪਾਸੋਂ ਸਿੱਖੀ ਦੀ ਦਾਤ ਲੈਣ ਲਈ ਆਇਆ ਸੀ ਤੇ ਮਹਾਰਾਜ ਨੇ ਉਹਨੂੰ ਤਿੰਨ ਗੱਲਾਂ ਉਦੋਂ ਆਖੀਆਂ ਸੀ। ਇੱਕ ਤੇ ਜਿਹੜਾ ਸੀਗਾ ਵੀ ਹੁੱਕਾ ਨਹੀਂ ਪੀਣਾ ਗਾ, ਇਹਦੇ ਨਾਲੋਂ ਆਪਣਾ ਸੰਬੰਧ ਤੋੜ। ਦੂਸਰਾ ਟੋਪੀ ਨਹੀਂ ਪਹਿਨਣੀ ਗੀ ਤੇ ਤੀਸਰੀ ਗੱਲ ਸੀ ਰੋਮਾਂ ਦੀ ਬੇਅਦਬੀ ਨਹੀਂ ਕਰਨੀ ਗੀ, ਹਨਾ। ਫਿਰ ਸਾਨੂੰ 10ਵੇਂ ਪਾਤਸ਼ਾਹ ਦੇ ਮੌਕੇ ਵੀ ਹੁਕਮਨਾਮੇ ਮਿਲਦੇ ਹੈਗੇ ਆ ਜਿਹੜੇ ਇਸ ਨਾਲ ਸੰਬੰਧਿਤ ਆ। ਸੋ ਜਿਹੜੀ ਮੈਂ ਗੱਲ ਕਹਿਣ ਲੱਗਾ ਸੀਗਾ, ਗੁਰੂ ਮਹਾਰਾਜ ਦੇ ਸਮੇਂ ਵੀ ਇੱਕ ਭਾਈ ਜੋਧੇ ਨਈਆ ਜੀ ਹੋਏ ਆ। ਉਹਨਾਂ ਨੇ ਮਹਾਰਾਜ ਦੇ ਪਾਸ ਆ ਕੇ ਬੇਨਤੀ ਕੀਤੀ ਸੀਗੀ ਤੇ ਮਹਾਰਾਜ ਨੇ ਉਹਨੂੰ ਸਮਝਾਇਆ ਸੀਗਾ। ਜਦੋਂ ਉਹਨੇ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ, ਮਾਨਸਿਕ ਰੋਗਾਂ ਦੇ ਅੰਦਰ ਘਿਰਿਆ ਹੋਇਆ, ਮਨ ਦੀ ਸ਼ਾਂਤੀ ਲੱਭ ਰਿਹਾ ਜੇ ਤੇ ਬਾਣੀ ਪੜ੍ਹਦਾ ਪਰ ਗੱਲ ਬਣਦੀ ਕੋਈ ਨਹੀਂ, ਤੇ ਸੱਚੇ ਪਾਤਸ਼ਾਹ ਨੇ ਉਹਨੂੰ ਸਮਝਾਇਆ ਸੀਗਾ ਕਿ ਭਾਈ, ਇਹ ਕੇਸ ਰੱਬ ਦੀ ਦਿੱਤੀ ਹੋਈ ਦਾਤ ਹੈ, ਇਹਨਾਂ ਦਾ ਕੋਈ ਮਹੱਤਵ ਹੈਗਾ, ਇਹਨਾਂ ਨੂੰ ਸੰਭਾਲ, ਗੁਰੂ ਬਖਸ਼ਿਸ਼ ਕਰੇਗਾ ਜੀ। ਸੋ ਸਿੱਖੀ ਦੇ ਅੰਦਰ ਕੇਸਾਂ ਦੀ ਵਿਸ਼ੇਸ਼ਤਾ, ਥੋੜ੍ਹੇ ਦਿਨ ਪਹਿਲਾਂ ਭਾਈ ਤਾਰੂ ਸਿੰਘ ਹੋਣਾਂ ਦਾ ਸ਼ਹੀਦੀ ਦਿਹਾੜਾ ਵੀ ਲੰਘ ਕੇ ਗਿਆ। ਇਹ ਠੀਕ ਹੈ, ਉਹਨਾਂ ਦੇ ਉੱਤੇ ਦੋ ਇਲਜ਼ਾਮ ਲਗਾਏ ਗਏ ਸਨ। ਇੱਕ ਤੇ ਜਿਹੜੇ ਸਰਕਾਰ ਦੇ ਬਾਗੀ ਆ ਉਹਨਾਂ ਨੂੰ ਰੋਟੀ ਟੁੱਕ ਖਵਾਉਣ ਦਾ, ਦੂਸਰਾ ਉਹਨਾਂ ਦੇ ਉੱਪਰ ਸੀਗਾ ਸਰਕਾਰੀ ਫੌਜਦਾਰ ਨੂੰ ਕਤਲ ਕਰਾਉਣ ਦਾ। ਤੇ ਉਹਨਾਂ ਨੂੰ ਵੀ ਆਖਿਆ ਗਿਆ ਸੀਗਾ ਵੀ ਤੁਹਾਡੇ ਕੇਸ ਆ ਜਿਹੜੇ ਉਹ ਕਤਲ ਕਰ ਦਿੱਤੇ ਜਾਣਗੇ, ਹਨਾ। ਤੇ ਉਹਨਾਂ ਨੇ ਆਖਿਆ ਵੀ ਤੂੰ ਕਤਲ ਕਰਨ ਦੀਆਂ ਗੱਲਾਂ ਕਰਦਾ, ਵੀ ਮੈਂ ਤੇ ਕੈਂਚੀ ਨਹੀਂ ਲੱਗਣ ਦੇਣੀ। ਉਹ ਕਹਿੰਦੇ ਸੀ ਤੇਰੀ ਖੋਪੜੀ ਲਾਹ ਦਿਆਂਗੇ ਜੀ। ਤੇ ਆਪਾਂ ਨੂੰ ਪਤਾ ਹੈ ਵੀ ਸ਼ਾਇਦ ਦੁਨੀਆ ਦੇ ਇਤਿਹਾਸ ਅੰਦਰ, ਦੁਨੀਆ ਦੀ ਤਵਾਰੀਖ ਅੰਦਰ ਵਾਹਿਦ ਸਿੱਖ ਕੌਮ ਇਹੋ ਜਿਹੀ ਹੈ ਜਿਨ੍ਹਾਂ ਦੇ ਬਜ਼ੁਰਗਾਂ ਨੇ ਕੇਸਾਂ ਦੀ ਖਾਤਰ ਸ਼ਹਾਦਤਾਂ ਦਿੱਤੀਆਂ ਨੇ। ਸੋ ਇਹਦੇ ਬਾਰੇ ਵੀ ਸਾਨੂੰ ਸੋਚਣਾ ਚਾਹੀਦਾ ਹੈਗਾ ਹੈ ਜੀ। ਸੋ ਇੱਥੇ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਪੂਰਾ ਰੌਣਕ ਮੇਲਾ ਲੱਗਾ ਹੋਇਆ ਸੀਗਾ ਜੀ। ਇਸੇ ਸਮੇਂ ਦੇ ਅੰਦਰ ਔਰੰਗਜ਼ੇਬ ਦੇ ਪਾਸ ਜਿਹੜੀਆਂ ਸ਼ਿਕਾਇਤਾਂ ਆਈਆਂ ਸੀਗੀਆਂ, ਉਹਦੇ ਕਰਕੇ ਉਹਨੇ ਗੁਰੂ ਮਹਾਰਾਜ ਨੂੰ ਬੁਲਾਉਣ ਦੇ ਲਈ ਰਾਜਾ ਜੈ ਸਿੰਘ ਨੂੰ ਆਖਿਆ, ਕਿਉਂਕਿ ਉਹ ਜਾਣਦਾ ਸੀ ਵੀ ਸਿੱਧੇ ਤੇ ਉਹ ਆਵਣਗੇ ਨਹੀਂ। ਰਾਜਾ ਜੈ ਸਿੰਘ ਨੇ ਆਪਣੇ ਇੱਕ ਚਾਕਰ ਪਰਸਰਾਮ ਨੂੰ ਭੇਜਿਆ ਕਿ ਰਾਜਾ ਜੈ ਸਿੰਘ, ਇਹ ਪਰਿਵਾਰ ਗੁਰੂ ਘਰ ਦਾ ਸ਼ਰਧਾਲੂ ਸੀਗਾ, ਇਹਦੇ ਤੇ ਕਦੇ ਵੱਖਰੀ ਗੱਲਬਾਤ ਵੀ ਕਰਾਂਗੇ ਆਪਾਂ। ਤੇ ਚਲੋ, ਗੁਰੂ ਸਾਹਿਬ ਜਾਣਦੇ ਸਨ ਵੀ ਕੀ ਗੱਲਬਾਤ, ਉਹਨਾਂ ਨੂੰ ਪੂਰੀ ਗੱਲਬਾਤ ਦਾ ਪਤਾ ਲੱਗ ਚੁੱਕਾ ਸੀਗਾ। ਗੁਰੂ ਸਾਹਿਬ ਨੇ ਆਪਣਾ ਮਨ ਬਣਾਇਆ ਦਿੱਲੀ ਜਾਣ ਦਾ। ਦੂਰੋਂ ਦੂਰੋਂ ਸੰਗਤਾਂ ਦਰਸ਼ਨਾਂ ਨੂੰ ਆ ਰਹੀਆਂ ਸਨ। ਮਹਾਰਾਜ ਨੂੰ ਪਤਾ ਲੱਗਾ ਕਾਬਲ ਕੰਧਾਰ ਦੀ ਸੰਗਤ ਆ ਰਹੀ ਹੈ ਤੇ ਸਤਿਗੁਰੂ ਰਸਤੇ ਦੇ ਵਿੱਚ ਹੀ ਰੁਕ ਗਏ ਸਨ।
ਇਸ ਵੇਲੇ ਮਹਾਰਾਜ ਪੰਜੋਖੜੇ ਪਹੁੰਚੇ, ਜਿੱਥੇ ਇੱਕ ਲਾਲ ਚੰਦ ਨਾਮ ਦਾ ਪੰਡਤ ਸੀਗਾ, ਜਿਹੜਾ ਹੰਕਾਰ ਦੇ ਵਿੱਚ ਚੱਟਿਆ ਹੋਇਆ ਗੁਰੂ ਸਾਹਿਬ ਦੇ ਪਾਸ ਆਇਆ। ਉਹਦੇ ਬੋਲਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੰਕਾਰ ਸੀਗਾ। ਉਹਦੇ ਮਨ 'ਚ ਸੀ ਕਿ ਮੈਂ ਗੁਰੂ ਸਾਹਿਬ ਨੂੰ ਨੀਵਾਂ ਦਿਖਾਉਣਾ। ਉਹ ਗੀਤਾ ਦੇ ਅਰਥ ਕਰਾਉਣਾ ਚਾਹੁੰਦਾ ਸੀ। ਮਹਾਰਾਜ ਨੇ ਉਹਨੂੰ ਖੁੱਲ੍ਹਾ ਚੈਲੰਜ ਦਿੱਤਾ, ਕਹਿੰਦੇ ਜਾਂ ਜਿਹਨੂੰ ਮਰਜ਼ੀ ਬੁਲਾ ਲਿਆ, ਉਹ ਤੇਰੀ ਗੀਤਾ ਦੇ ਅਰਥ ਕਰ ਦੇਗਾ। ਤੁਸੀਂ ਸੋਚ ਕੇ ਦੇਖੋ ਸਹੀ। ਤੇ ਜੇ ਅੱਜ ਸਾਡੇ ਪਾਸੋਂ ਕੋਈ ਜਪਜੀ ਦੀ ਪਹਿਲੀ ਪੌੜੀ ਦੇ ਅਰਥ ਵੀ ਪੁੱਛ ਲਵੇ ਕਿ ਜਪਜੀ ਨੂੰ ਪੜ੍ਹਨ ਵਾਲਾ ਬੰਦਾ ਪਹਿਲੀ ਪੌੜੀ ਦੇ ਅਰਥ ਜਾਣਦਾ ਹੈ, ਸਮਝਦਾ ਹੈ ਜੇ? ਸੋ ਭਾਈ ਛੱਜੂ ਜੀ ਨੂੰ ਲਿਆਂਦਾ ਗਿਆ। ਗੁਰੂ ਨੇ ਅਸੀਸ ਦਿੱਤੀ ਸਿਰ ਦੇ ਉੱਤੇ ਛੜੀ ਰੱਖ ਕੇ, ਤੇ ਭਾਈ ਛੱਜੂ ਨੇ ਲਾਲ ਚੰਦ ਨੂੰ ਨਿਰੁੱਤਰ ਕਰ ਦਿੱਤਾ। ਭਾਈ ਛੱਜੂ ਜੀ ਦੇ ਬਾਰੇ ਮੰਨਿਆ ਜਾਂਦਾ ਹੈ ਕਿ ਉਹ ਝੀਵਰ ਬਰਾਦਰੀ ਦੇ ਵਿੱਚੋਂ ਸਨ, ਝੌਰਾਂ ਦੇ ਵਿੱਚੋਂ ਸਨ। ਮਹਾਰਾਜ ਨੇ ਆਪਣੇ ਇਸ ਗੁਰਸਿੱਖ ਨੂੰ ਬੜਾ ਮਾਣ ਦਿੱਤਾ। ਜਗਨਨਾਥਪੁਰੀ ਵਾਲੇ ਪਾਸੇ ਇਹਨਾਂ ਨੂੰ ਪ੍ਰਚਾਰਕ ਬਣਾ ਕੇ ਭੇਜਿਆ ਗਿਆ। ਇਹਨਾਂ ਦੀ ਅੰਸ਼ ਦੇ ਵਿੱਚ ਹੀ ਅੱਗੇ ਭਾਈ ਹਿੰਮਤ ਸਿੰਘ ਸਨ, ਜਿਹੜੇ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਸਨ ਜੀ। ਸੋ ਇਹ ਪੁਰਾਣੇ ਪਰਿਵਾਰ ਗੁਰੂ ਘਰ ਦੇ ਨਾਲ ਜੁੜੇ ਹੋਏ ਸਨ। ਲਾਲ ਚੰਦ ਦਾ ਹੰਕਾਰ ਟੁੱਟਾ, ਗੁਰੂ ਦੇ ਚਰਨ ਪਕੜੇ, ਗੁਰੂ ਕਾ ਸਿੱਖ ਬਣਿਆ ਤੇ ਲਾਲ ਸਿੰਘ ਬਣ ਕੇ ਕਿਸੇ ਵੇਲੇ ਚਮਕੌਰ ਦੀ ਜੰਗ ਦੇ ਵਿੱਚ ਜੂਝਦਿਆਂ ਹੋਇਆਂ ਇਹ ਸ਼ਹੀਦ ਵੀ ਹੁੰਦਾ ਹੈ। ਗੁਰੂ ਮਹਾਰਾਜ ਦਿੱਲੀ ਆਏ। ਦਿੱਲੀ ਰਾਜੇ ਵੱਲੋਂ ਹੀ ਇਹ ਆਪਾਂ ਨੂੰ ਕਹਿ ਸਕਦੇ ਸੀ ਗੁਰੂ ਦੀ ਪ੍ਰੀਖਿਆ ਲੈਣ ਦਾ ਸਬੱਬ ਕਿ ਉਹਨੇ ਆਪਣੀ ਰਾਣੀ ਨੂੰ ਦਾਸੀਆਂ ਵਾਲੇ ਕੱਪੜੇ ਪਵਾ ਕੇ ਤੇ ਦਾਸੀਆਂ 'ਚ ਬਿਠਾਇਆ ਹੋਇਆ ਸੀਗਾ। ਗੁਰੂ ਮਹਾਰਾਜ ਨੇ ਉਹਨੂੰ ਪ੍ਰਗਟ ਕੀਤਾ ਤੇ ਨਾਲ ਹੀ ਆਖਿਆ ਵੀ ਇਹ ਕਪਟ ਕਰਨਾ ਸੋਭਦਾ ਨਹੀਂ ਗਾ, ਜੇ ਮਹਾਰਾਜ ਨੇ, ਪਰਮੇਸ਼ਰ ਨੇ ਤੈਨੂੰ ਰਾਣੀ ਬਣਾਇਆ ਤੇ ਰਾਣੀ ਬਣ ਕੇ ਹੀ ਰਹਿ। ਫਿਰ ਇੱਥੇ ਸਾਨੂੰ ਇਹ ਵੀ ਪਤਾ ਲੱਗਦਾ ਹੈ ਵੀ ਬਾਦਸ਼ਾਹ ਨੇ ਮਿਲਣ ਦੀਆਂ ਕੋਸ਼ਿਸ਼ਾਂ ਕੀਤੀਆਂ, ਪਰ ਗੁਰੂ ਸਾਹਿਬ ਜਵਾਬ ਦਿੰਦੇ ਰਹੇ। ਕੁਝ ਕੁ ਲਿਖਤਾਂ 'ਚ ਜ਼ਿਕਰ ਮਿਲਣ ਦਾ ਵੀ ਆਉਂਦਾ ਹੈ, ਪਰ ਬਹੁਤਾਤ ਇਸੇ ਗੱਲ ਤੇ ਸਹਿਮਤ ਨੇ ਕਿ ਗੁਰੂ ਸਾਹਿਬ ਨੇ ਦਰਸ਼ਨ ਦੇਣ ਤੋਂ ਇਨਕਾਰ ਕਰ ਦਿੱਤਾ ਵੀ ਅਸੀਂ ਦਰਸ਼ਨ ਨਹੀਂ ਦੇਣਾਗਾ, ਇਹ ਬੰਦਾ ਕਿਸੇ ਗੱਲ ਤੇ ਖਲੋਣ ਵਾਲਾ ਨਹੀਂ, ਇਹਦਾ ਦੀਨ ਇਮਾਨ ਕੋਈ ਨਹੀਂ ਗਾ ਜੀ। ਵੈਸੇ ਅੱਜ ਦੀ ਲੀਡਰਸ਼ਿਪ ਨੂੰ ਵੀ ਗੁਰੂ ਮਹਾਰਾਜ ਤੋਂ ਕੋਈ ਸਿੱਖਿਆ ਲੈਣੀ ਚਾਹੀਦੀ ਹੈਗੀ ਆ, ਉਹਨਾਂ ਦੇ ਜੀਵਨ ਦੇ ਪਾਸੋਂ ਵੀ। ਤੇ ਆਪਾਂ ਦੇਖਦੇ ਹਾਂ ਫਿਰ ਦਿੱਲੀ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਸੀਤਲਾ ਦੀ ਬਿਮਾਰੀ, ਚੇਚਕ ਦੀ ਬਿਮਾਰੀ ਹੈ ਜਿਹੜੀ ਉਹ ਫੈਲ ਗਈ ਇੱਥੇ। ਇੱਥੇ ਇਹ ਵੀ ਸਾਨੂੰ ਮਿਲਦਾ ਹੈਗਾ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਮਿਲਾਪ ਹੋਇਆ ਸੀ ਭਾਈ ਕਲਿਆਣੇ ਦੀ ਧਰਮਸ਼ਾਲਾ ਦੇ ਅੰਦਰ। ਤੇ ਇਹ ਸਾਡੇ ਪੰਥ ਦੀ ਇੱਕ ਬਹੁਤ ਵੱਡੀ ਤਰਾਸਦੀ ਹੈਗੀ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਜਦੋਂ ਦਿੱਲੀ ਆਏ ਆ ਸ਼ਹਾਦਤ ਦੇਣ ਦੇ ਵਾਸਤੇ, ਹਨਾ, ਉਦੋਂ ਵੀ ਜੇ ਆਪਾਂ ਦੇਖੀਏ ਭਾਈ ਕਲਿਆਣੇ ਦੀ ਧਰਮਸ਼ਾਲਾ ਜਿਹੜੀ ਉਹ ਸਿੱਖਾਂ ਦਾ ਬੜਾ ਕੇਂਦਰੀ ਸਥਾਨ ਸੀ, ਪਰ ਉਹ ਸੀ ਕਿੱਥੇ? ਇਹ ਸਾਡੀ ਸਭ ਤੋਂ ਵੱਡੀ ਤਰਾਸਦੀ ਹੈ, ਸਾਨੂੰ ਅੱਜ ਤੱਕ ਨਹੀਂ ਜੇ ਪਤਾ ਉਸ ਸਥਾਨ ਦਾ, ਅੱਜ ਤੱਕ ਨਹੀਂ ਸਾਨੂੰ ਪਤਾ ਗਾ ਉਸ ਸਥਾਨ ਦਾ।
ਸੋ ਜਿਹੜੀ ਗੱਲ ਕਰ ਰਹੇ ਸਾਂ ਆਪਾਂ, ਫਿਰ ਗੁਰੂ ਮਹਾਰਾਜ ਨੇ ਜਦੋਂ ਇੱਥੇ ਆਪ ਆਪਣੇ ਹੱਥੀਂ ਸੇਵਾ ਵੀ ਕੀਤੀ, ਜਦੋਂ ਇੱਥੇ ਬਹੁਤ ਵੱਡੀ ਪੱਧਰ ਦੇ ਉੱਤੇ ਬਿਮਾਰੀ ਫੈਲ ਗਈ ਸੀਗੀ, ਤੇ ਫਿਰ ਉਹ ਵੇਲਾ ਆ ਗਿਆ ਜਿਹਨੂੰ ਸ਼ਾਇਦ ਮੈਂ ਢੁਕਵੇਂ ਸ਼ਬਦਾਂ ਦੇ ਵਿੱਚ ਬਿਆਨ ਨਾ ਕਰ ਸਕਾਂ, ਪਰ ਪਰਚੀਆਂ ਸੇਵਾਦਾਸ ਦੇ ਕਰਤਾ ਨੇ ਬੜਾ ਸੋਹਣਾ ਲਿਖਿਆ। ਕਹਿਣ ਲੱਗਾ, ਗੁਰੂ ਸੀਤਲਾ ਕਾ ਅੰਗੀਕਾਰ ਕੀਆ। ਗੁਰੂ ਨੇ ਸੀਤਲਾ ਨੂੰ ਅੰਗੀਕਾਰ ਕੀਤਾ, ਸਰੀਰ ਛੋੜਨੇ ਕੀ ਤਿਆਰੀ ਕੀ। ਫਿਰ ਗੁਰੂ ਸਾਹਿਬ ਨੂੰ ਜਿੱਥੇ ਅੱਜ ਬਾਲਾ ਸਾਹਿਬ ਗੁਰਦੁਆਰਾ ਹੈ, ਇੱਥੇ ਮਹਾਰਾਜ ਦੇ ਹੁਕਮ ਦੇ ਉੱਤੇ ਲਿਆਂਦਾ ਗਿਆ। ਇੱਥੇ ਹੀ ਸੱਚੇ ਪਾਤਸ਼ਾਹ ਨੇ ਆਪਣਾ ਸਰੀਰ ਛੱਡਣ ਤੋਂ ਪਹਿਲਾਂ ਇਹ ਹੁਕਮ ਕੀਤਾ ਕਿ ਭਾਈ ਬਾਬਾ ਬਸੈ ਗ੍ਰਾਮ ਬਕਾਲੇ, ਉਹਨਾਂ ਦਾ ਸਿੱਧਾ ਸੰਦੇਸ਼ ਸੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਵੱਲ। ਇੱਥੇ ਹੀ ਗੁਰੂ ਪਾਤਸ਼ਾਹ ਨੇ ਆਪਣਾ ਸਰੀਰਕ ਚੋਲਾ ਜਿਹੜਾ ਉਹ ਬਦਲਿਆ ਹੈ ਜੇ ਆਪਾਂ ਕਹਿ ਸਕਦੇ ਹਾਂ। ਇੱਥੇ ਜੋਤੀ ਜੋਤ ਸਮਾਏ ਦਿੱਲੀ ਦੀ ਧਰਤੀ ਦੇ ਉੱਤੇ ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ। ਦਿੱਲੀ ਦੇ ਲੋਕਾਂ ਦਾ ਦੁੱਖ ਦਰਦ ਸਤਿਗੁਰੂ ਨੇ ਆਪ ਸਮੇਟਿਆ। ਇਹਨਾਂ ਦੀ ਝੋਲੀ ਦੇ ਵਿੱਚ ਤਨ ਦੀ ਹੋਈ ਨਹੀਂ, ਮਨ ਦੀ ਅਰੋਗਤਾ ਵੀ ਮਹਾਰਾਜ ਨੇ ਪਾਈ। ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਬੜੇ ਵੱਡੇ ਪੱਧਰ ਦੇ ਉੱਤੇ ਮਨ ਕਰਕੇ ਵੀ ਰੋਗੀ ਹਾਂ, ਮਹਾਰਾਜ ਸਾਡੇ ਤੇ ਵੀ ਕਿਰਪਾ ਕਰਨ, ਉਹਨਾਂ ਦੇ ਜੀਵਨ ਤੋਂ ਅਸੀਂ ਵੀ ਕੋਈ ਪ੍ਰੇਰਨਾ ਲੈ ਕੇ ਅੱਗੇ ਵਧ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।